11ਵੇਂ ਮਹੀਨੇ ਦੀ 20 ਤਰੀਕ ਜੀ ਤੇ ਦਿਨ ਹੈਗਾ ਅੱਜ ਭਾਈ ਵੀਰਵਾਰ ਜਗ੍ਹਾ ਇਹ ਭਾਈ ਗੋਆ ਤੇ ਆ ਸਾਹਮਣੇ ਜਿਹੜਾ ਸਿੱਧਾ ਰਾਹ ਜਾਂਦਾ ਹੈ ਇਹ ਵਿੱਚ ਵੱਲ ਜਾਂਦਾ ਜਿੱਥੇ ਆਪਾਂ ਪਿੱਛੇ ਰਾਤ ਕੱਟੀ ਹੈ ਜੀ ਵਿੱਚ ਤੋਂ ਆਪਾਂ 1 ਕਿਲੋਮੀਟਰ ਆ ਕੇ ਭਾਈ ਇੱਧਰ ਨੂੰ ਰੁਕ ਗਏ ਆ ਆਹਾ ਜਿੱਥੋਂ ਸਮਾਨਸੱਲਾ ਮਿਲਦਾ ਖਾਣ ਪੀਣ ਵਾਲਾ ਭਾਈ ਕੇਲੇ ਖਰੀਦੇ ਆਗੇ ਜੀ ਤੇ ਖਾ ਪੀ ਕੇ ਫਿਰ ਤੁਰਦੇ ਆ ਅੱਗੇ ਵੱਲੋਂ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਵੱਡਿਆਂ ਛੋਟਿਆਂ ਨੂੰ ਪੈਣਾ ਭਰਾਵਾਂ ਨੂੰ ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਪਾਂ ਜਾਵਾਂਗੇ ਉੱਤਰੀ ਗੋਆ ਵੱਲ ਜੋ ਵੀ ਰਾਹ ਦੇ ਵਿੱਚ ਆਊਗਾ ਆਪਾਂ ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕਰਦੇ ਤੁਰੇ ਜਾਵਾਂਗੇ ਆ ਭਰਾਵਾਂ ਨਾਲ ਵੀ ਕਰਦੇ ਆ ਦੋ ਚਾਰ ਗੱਲਾਂ ਬਾਤਾਂ ਅ ਭਈਆ ਹਿੰਦੀ ਹਿੰਦੀ ਹਾਂ ਹਿੰਦੀ ਸਰ ਇਹ ਕੀ ਨਾਮ ਹੈ ਭਈਆ ਆਪਾਂ ਮਲਿਕ ਸਰ ਮਾਈ ਨੇਮ ਇਜ਼ ਮਲਿਕ ਸਰ ये हम कौन सी जगह पे खड़े हैं भाई ये सर बेनोलियम बोलता है इसको साउथ गोवा में आए हैं बेनोलियम जहाँ दिन भर कितना भाई टूरिस्ट को आता है भाई इधर तो बहुत टूरिस्ट आते हैं सर अभी इस टाइम पे थोड़ा ऑफ सीज़न चल रहा है टूरिस्ट कम आए ऐसा तो इधर नॉर्मली बहुत टूरिस्ट होते हैं रशियन भी ज़्यादा आते हैं इधर बहुत अच्छा प्लेस है सर ये बहुत साइलेंट है ज़्यादा शोर शराबा नहीं बहुत साइलेंट प्लेस है मतलब सीजन कब होता है सीज़न सर समझ लो आप अक्टूबर से लेकर ये पूरा अपना मार्च तक अप्रैल बाद में स्कूल की छुट्टी हो जाती है तो अपने इंडियन लोग भी सब आ जाते हैं हाँ मतलब बारिश जून तक सीज़न रहेगा आ, उसके बाद थोड़ा ऑफ सीज़न तीन चार महीने मतलब ठंडा अक्टूबर तक कोई कुछ नहीं रहेगा फिर मैं उसके बाद अक्टूबर के बाद फिर टूरिस्ट आने लगेंगे अच्छा रहेगा बहुत अच्छा प्लेस है सर तब आइए आप इधर आप कहाँ से हो भाई मैं कर्नाटक से हूँ सर कर्नाटक से कर्नाटक से सर काम मैं इधर सर सात आठ साल हो गया है मेरे को इधर यही पे।, यही पे काम करते हुए यही मेरा फ्रूट का शॉप है आप थोड़ा दिखा दो फ्रूट भी भाई को। जे भाई ये जे कौन सा फ्रूट है जी सर पैशन फ्रूट पैशन इसको एक भाई ये ये क्या है भाई सर इसको पर्सी बोलते हैं पर्सी ये भी एक फ्रूट होता है इसको आप हम हिंदी में फल बोलते हैं फल और मोहन शेरॉन फ्रूट बहुत नाम है इसका हाँ एक फ्रूट में ना सर इसका तीन फ्लेवर आता है एक मैंगो का आएगा आपको एक एप्पल का और एक बनाना तीन फ्रूट का टेक्सचर इसमें मिलेगा इसी आपको इसी के जैसे, नहीं, नहीं ये अलग जे, जे भाई जे लीची है ये सर लीची नहीं है इसको लौंगन बोलते हैं नॉर्मली लीची बोल सकते हैं इसको ये लौंगन है अच्छा ये थाईलैंड का फ्रूट है सर इंडियन नहीं है ये थाई फ्रूट है थाईलैंड से आता है थाईलैंड से आता है सर और ये भाई ये सर ये ड्रैगन फ्रूट है ड्रैगन फ्रूट रहेगा सर ये अंदर वाइट रहेगा ठीक है भाई ठीक है आ गया सीताफल ठीक है भाई शुक्रिया जी केले खूले खाले जी ते चाय दा कप पी के आज दा सफर है शुरू कर दे ठीक हो जी ठीक है भाई ठीक है सफर हो चुका है जी अपना शुरू ਤੇ ਅੱਜ ਭਾਈ 20 ਤਰੀਕ ਮੱਸਿਆ ਦਾ ਪਵਿੱਤਰ ਦਿਹਾੜਾ ਗਾ ਸਭ ਦੇ ਘਰੇ ਭਾਈ ਸੁੱਖ ਸ਼ਾਂਤੀ ਵਧਿਆ ਰਹੇ ਤੇ ਬਾਬਾ ਭਲੀ ਕਰੇ ਤੇ ਹੁਣ ਭਾਈ ਆਪਾਂ ਸਾਰਿਆਂ ਨੂੰ ਜਿਹੜਾ ਪਹਿਲਾਂ ਜਾਵਾਂਗੇ ਸ਼ਹਿਰ ਆ ਸ਼ਹਿਰ ਦਾ ਨਾਮ ਹੈਗਾ ਵਾਸਕੋ ਦਾ ਗਾਮਾ ਉੱਥੇ ਜਾਵਾਂਗੇ ਇੱਥੋਂ ਲਗਭਗ 30 ਕਿਲੋਮੀਟਰ ਹੈਗਾ 30 ਕਿਲੋਮੀਟਰ ਦੂਰ ਆ ਜੀ ਤੇ ਉੱਥੇ ਹੀ ਗੁਰਦੁਆਰਾ ਸਾਈਬਾ ਭਾਈ ਉੱਥੇ ਵੀ ਜਾਵਾਂਗੇ 68 ਨੰਬਰ ਵਾਲੀ ਆਪਾਂ ਸੜਕ ਛੱਡ ਕੇ ਨਾ ਜੀ ਵੱਡੀ ਸੜਕ ਨੂੰ ਛੱਡ ਕੇ ਤਿਆ ਇੱਕ ਪਿੰਡ ਦੇ ਵਿੱਚ ਦੀ ਸਫਰ ਕਰੀ ਜਾਂਦੇ ਆਂਗੇ ਆ ਘਰਵਾਰਾ ਭਾਈ ਥੱਲੇ ਦੁਕਾਨਾਂ ਜਿਹੜੀਆਂ ਹਜੇ ਬੰਦ ਪਈਆਂ ਨੇ ਤੇ ਉੱਤੇ ਲੋਕਾਂ ਦੇ ਘਰ ਪਏ ਹੋਏ ਹੈਗੇ ਤੇ ਕੱਖ ਕੰਡਾ ਬਹੁਤ ਹੁੰਦਾ ਜੀ ਘਰਾਂ ਦੇ ਆਲੇ-ਦੁਆਲੇ ਜਿੰਨਾ ਵੀ ਖਾਲੀ ਥਾਂ ਪਿਆ ਹੋਊਗਾ ਨਾ ਐ ਸਲੋਟ ਬਹੁਤ ਹੀ ਕੱਖ ਕੰਡਾ ਹੁੰਦਾ ਐ ਨਹੀਂ ਹੈਗਾ ਵੀ ਕੋਈ ਸਾਫ ਸਫਾਈ ਵੀ ਕੋਈ ਇਹ ਕੱਖ ਕੰਡਾ ਦਾ ਮਾਰਿਆ ਹੋਵੇ ਥਾਂ ਸਵਾਰਿਆ ਹੋਵੇ ਬਸ ਜਿੰਨੇ ਜਿੰਨੇ ਚ ਘਰ ਆਗਾ ਉਹਨੇ ਜੀ ਉਹ ਲੋਟ ਚ ਕੀਤਾ ਹੁੰਦਾਗਾ ਉਦਾਂ ਦਾ ਭਾਈ ਮੀਂਹ ਵਾਲੇ ਪੈਂਦੇ ਆਗੇ ਹਸਾਬ ਕਿਤਾਬ ਜੀ ਨਹੀਂ ਆਉਂਦੀ ਗੱਲਬਾਤ ਹਨਾ ਪਿੰਡਾਂ 'ਚ ਗੱਲਬਾਤ ਹੋਰ ਹੁੰਦੀ ਆ ਜੀ ਜਿਵੇਂ ਆਹ ਪਲਾਟ ਖਾਲੀ ਪਿਆ ਇੱਕ ਇਹ ਆ ਦੇਖ ਲੋ ਲੱਧਿਆ ਪਿਆਗਾ ਪੂਰਾ ਐ ਸਲੋਟਾ ਕੰਮ ਐਦਾਂ ਦੇ ਘਰ ਆ ਜੀ ਸੋਹਣੇ ਘਰਬਾਰ ਆ ਭਾਈ ਲੋਕਾਂ ਦੇ ਇਧਰ ਬੰਦ ਹੀ ਪਿਆ ਸਾਰੇ ਘਰ ਜੀ ਇਹਨੂੰ ਵੀ ਜੰਦਾ ਇਹਨੂੰ ਵੀ ਜੰਦਾ ਐ ਇਧਰ ਵੀ ਬੰਦ ਆ ਏ ਭਾਈ ਜਿਹੜਾ ਸ਼ਹਿਰ ਆ ਨਾ ਜਿਹੜਾ ਆਪਾਂ ਲੰਗੀ ਜਾਂਦੇ ਆ ਇਹ ਹੈਗਾ ਮੜਗਾਓ ਇਹਦਾ ਨਾਮ ਮੜਗਾਓ ਆ ਜੀ ਤੇ ਭਾਈ ਇਹਨੂੰ ਇੱਥੋਂ ਦਾ ਗੋਆ ਦਾ ਹੈੱਡ ਕੁਆਟਰ ਵੀ ਕਿਹਾ ਜਾਂਦਾ ਹੈਗਾ ਇਹ ਸ਼ਹਿਰ ਨੂੰ ਮੜਗਾਓ ਨੂੰ ਆ ਇਧਰਲੇ ਪਾਸੇ ਦਾ ਹਸਪਤਾਲ ਆਗਾ ਸਾਊਥ ਗੋਆ ਅੱਗੇ ਆ ਕੇ ਜੀ ਇਹ ਨਾ ਚਰਸਤਾ ਬਣ ਗਿਆ ਇਧਰਲੇ ਪਾਸੇ ਭਾਈ ਵਾਸਕੋ ਦਾ ਕੰਮ ਜਿਹੜਾ ਸ਼ਹਿਰ ਆਗਾ ਉਹ ਇਹ ਇਹ ਸਮੁੰਦਰ ਦੇ ਬਿਲਕੁਲ ਕਿਨਾਰੇ ਤੇ ਰਹਿ ਜਾਂਦਾਗਾ ਵਿਚਾਂ ਵੀ ਆਉਣੀਆਂ ਤੇ ਹੋਰ ਵੀ ਜਿਹੜਾ ਮਾੜਾ ਮੋਟਾ ਦੇਖਣ ਵਾਲੀ ਗੱਲ ਬਾਤ ਆਉਗੀ ਤੇ ਜਿਹੜਾ ਸਿੱਧਾ ਸ਼ਹਿਰ ਜਾਂਦਾਗਾ ਜਿਹੜੀ ਸਿੱਧੀ ਸੜਕ ਜਾਂਦੀ ਹੈ ਜੀ ਇਹ ਜਾਂਦੀ ਆ ਪੰਜੀ ਨੂੰ ਭਾਈ ਪੰਜੀ ਆ ਪਤਾ ਨਹੀਂ ਪੰਜੀ ਆ ਇਦਾਂ ਦਾ ਕੋਈ ਨਾਂਗਾ ਜਿਹੜੀ ਇੱਥੋਂ ਦੀ ਰਾਜਧਾਨੀ ਆ ਸਿੱਧਾ ਵੀ ਜਾਇਆ ਜਾਂਦਾ ਜੀ ਤੇ ਪਰ ਆਪਾਂ ਪਹਿਲਾਂ ਇੱਧਰ ਆਓ ਸ਼ਹਿਰ ਦੇਖ ਕੇ ਜਿਹੜਾ ਵਾਸਕੋ ਸ਼ਹਿਰ ਆਗਾ ਹਨਾ ਉਹ ਸ਼ਹਿਰ ਦੇਖ ਕੇ ਤੇ ਫਿਰ ਉੱਤੋਂ ਦੀ ਘੁੰਮ ਕੇ ਤੇ ਆਪਾਂ ਇੱਧਰ ਹੀ ਵਗ ਜਾਗੇ ਭਾਈ ਚੱਲ ਭਾਈ ਹਰਪਾਲ ਆ ਜਾ ਲਗਭਗ 2 2.5 ਕਿਲੋਮੀਟਰ ਪਿੱਛੇ ਆ ਜੀ ਆਪਾਂ ਸ਼ਹਿਰ ਅਵਾਸ ਕੋ ਤੋਂ ਤੇ ਇਧਰਲੇ ਪਾਸੇ ਭਾਈ ਹਵਾਈ ਅੱਡਾ ਆ ਗਿਆ ਖੱਬੇ ਹੱਥ ਇਹ ਸ਼ਹਿਰ ਭਾਈ ਸੜਕਾਂ ਰਾਂਹੀਂ ਵੀ ਜੁੜਦਾਗਾ ਮਤਲਬ ਬੱਸਾਂ ਰਾਂਹੀਂ ਵੀ ਆਪਾਂ ਆ ਸਕਦੇ ਆ ਰੇਲ ਗੱਡੀ ਵੀ ਆਉਂਦੀ ਹੈ ਤੇ ਹਵਾਈ ਅੱਡਾ ਵੀ ਹੈਗਾਗਾ ਉਡਣ ਵਾਲਾ ਜਹਾਜ਼ ਵੀ ਆਉਂਦਾਗਾ ਜਿੰਮੇ ਮਰਜੀ ਇੱਥੇ ਆਇਆ ਜਾ ਸਕਦਾਗਾ ਬਸ ਆਪਾਂ ਪਹੁੰਚਣ ਵਾਲੇ ਆ ਜੀ ਸ਼ਹਿਰ ਦੇ ਵਿੱਚ ਵੈਲਕਮ ਟੂ ਗੋਆ ਇੰਟਰਨੈਸ਼ਨਲ 에ਅਰਪੋਰਟ ਅੰਤਰਰਾਸ਼ਟਰੀ ਹਵਾਈ ਅੱਡਾ ਜੀ ਇੱਥੇ ਆਪੋਲ ਦੇਖੋ ਜੀ ਕਿਹੜੇ ਲੋਟ ਬਣਿਆ ਹੋਇਆਗਾ ਜਿਹੜੀਆਂ ਗੱਡੀਆਂ ਹਵਾਈ ਅੱਡੇ ਚੋਂ ਨਿਕਲ ਕੇ ਆਉਂਦੀਆਂ ਨੇ ਉਧਰਲੇ ਪਾਸੇ ਆਉਂਦੀਆਂ ਨੇ ਤਾਂहां ਤੋਂ ਤੇ ਆ ਬਸ ਇੰਨਾ ਕੁ ਮੁੜਨ ਵਾਸਤੇ ਬਣਾਇਆ ਹੋਇਆਗਾ ਆ ਥੱਲੇ ਵਾਲੀ ਸੜਕ ਤੇ ਕੋਈ ਨੰਗਣ ਵਾਸਤੇ ਜਗ੍ਹਾ ਨਹੀਂ ਦਿੱਤੀ ਹੋਈ ਆ ਤਾਂਾਂ ਦੀ ਬਣਾਇਆ ਹੋਇਆ ਬਸ ਥੋੜਾ ਜਿਹਾ ਅੱਧਾ ਕਿਲੋਮੀਟਰ ਦਾ ਪੁਲ ਬਣਾਇਆ ਕਿਹੜੇ ਲੋਟ ਆ ਦੇਖੋ ਇੱਥੇ ਹੀ ਮੁੱਕ ਜਾਂਦਾ ਇਹ ਉਹ ਉਥੋਂ ਗੱਡੀ ਮੁੜ ਪੈਂਦੀ ਆ ਬਸ ਕੱਲਾ ਗੱਡੀਆਂ ਨੇ ਮੁੜਨ ਵਾਸਤੇ ਬਣਾਇਆ ਹੋਇਆ ਇਹ ਪਹੁੰਚ ਗਏ ਆ ਜੀ ਆਪਾਂ ਸ਼ਹਿਰ ਵਾਸਕੋ ਦਾ ਗਾਮ ਆ ਭਾਈ ਵਾਸਕੋ ਦਾ ਗਾਮ ਆ ਤੁਹਾਨੂੰ ਜੇ ਪਹਿਲਾਂ ਵੀ ਭਾਈ ਕਾਫੀ ਵਾਰੀ ਦੱਸਿਆਗਾ ਵੀ ਜਿਹੜਾ ਇੱਕ ਸਮੁੰਦਰੀ ਖੋਜਾਂ ਕਰਦਾ ਸੀਗਾ ਠੀਕ ਆ ਜੀ ਤੇ ਉਹਦੇ ਨਾਂ ਤੇ ਇਹ ਸ਼ਹਿਰ ਦਾ ਨਾਂ ਰੱਖਿਆਗਾ ਗੋਆ ਦੇ ਉੱਤੇ ਜਿਹੜਾ ਜੀ ਪੁਰਤਗਾਲੀਆਂ ਨੇ ਕਾਫੀ ਲੰਮੇ ਸਮੇਂ ਤੱਕ ਰਾਜ ਕੀਤਾਗਾ ਜਿਹੜਾ ਇਹ ਵਾਸਕੋ ਦਾ ਗਾਮਾ ਸੀ ਇੱਕ ਯੂਰਪੀ ਸੀਗਾ ਤੇ ਸਮੁੰਦਰੀ ਖੋਜਾਂ ਕਰਦਾ ਹੁੰਦਾ ਸੀ ਭਾਈ ਤੇ ਪੁਰਤਗਾਲੀਆਂ ਨੇ ਸਨਮਾਨ ਵਜੋਂ ਇਹਦਾ ਨਾਂ ਰੱਖਿਆ ਸੀ ਇਹ ਸ਼ਹਿਰ ਦਾ ਉਹ ਬੰਦੇ ਦੇ ਨਾਂ ਤੇ ਗਾਮਾ ਵਾਸਕੋ ਦਾ ਗਾਮਾ ਸਨਮਾਨ ਵਜੋਂ ਉਹਦੇ ਨਾਂ ਤੇ ਇਹ ਸ਼ਹਿਰ ਦਾ ਜਿਹੜਾ ਨਾਂ ਰੱਖਿਆ ਗਿਆ ਸੀ ਇਸ ਕਰਕੇ ਭਾਈ ਇਹਦਾ ਨਾਂ ਪਿਆਗਾ ਵਾਸਕੋ ਦਾ ਗਾਮਾ ਤੇ ਲਗਭਗ ਇਹ ਸ਼ਹਿਰ ਬਣਿਆਗਾ ਜੀ 1543 ਦੇ ਵਿੱਚ 1543 ਦੇ ਵਿੱਚ ਇਹ ਸ਼ਹਿਰ ਬਣਿਆਗਾ ਤੇ ਇਹ ਭਾਰਤ ਦੇ ਵਿੱਚ ਸ਼ਾਮਿਲ ਹੋਇਆ 1962 ਦੇ ਵਿੱਚ ਐਦਾਂ ਦੀਆਂ ਜਗਾਵਾਂ ਤੇ ਆ ਕੇ ਤੇ ਜਦੋਂ ਆਪਣੇ ਸਾਹਮਣੇ ਝੂਲਦੇ ਨਿਸ਼ਾਨ ਸਦਾ ਪੰਥ ਮਹਾਰਾਜ ਦੇ ਗੁਰਦੁਆਰਾ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭ ਮਿਲਦੇ ਆ ਤਾਂ ਭਾਈ ਮਨ ਨੂੰ ਬਹੁਤ ਤਸੱਲੀ ਹੁੰਦੀ ਆ ਬਹੁਤ ਖੁਸ਼ੀ ਹੁੰਦੀ ਆ ਸਾਰਿਆਂ ਨਾਲ ਪਹਿਲਾਂ ਜੀ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਜੀ ਤੇ ਫਿਰ ਥੋੜਾ ਟਾਈਮ ਫੋਨ ਫਾਨ ਚਾਰਜ ਕਰਨ ਵਾਲੇ ਆ ਕਰਕੇ ਤੇ ਫਿਰ ਅੱਗੇ ਦੇਖਾਂਗੇ ਸ਼ਹਿਰ ਦੀ ਕੀ ਗੱਲਬਾਤ ਹੈਗੀ ਮਾੜੀ-ਮੋਟੀ ਜੋ ਵੀ ਹੈ ਤੇ ਇਹ ਭਾਈ ਸ਼ਹਿਰ ਹੈ ਜਿਹੜਾ ਆਪਣਾ ਸਮੁੰਦਰ ਦੇ ਕਿਨਾਰੇ ਵਸਿਆ ਹੋਇਆਗਾ ਵਾਹਿਗੁਰੂ ਜੀ ਤੋਕ ਗਵਾਇਓ ਜੋਤ ਹਤ ਸੋਈ ਮਨ ਪਾਓ ਗੁਰਪਰਸਾ ਗੁਰਦੁਆਰਾ ਸਾਹਿਬ ਚ ਜੀ ਰਿਹਾ ਹੈ ਇਸ ਦਾ ਕੋਈ ਪ੍ਰਬੰਧ ਨਹੀਂ ਹੈਗਾ ਹਜੇ ਤੇ ਆਪਾਂ ਨੂੰ ਪਹਿਲਾਂ ਇਦਾਂ ਸੀਗਾ ਭਾਈ ਇੱਥੇ ਰਹਿ ਪਾਂਗੇ ਅੱਜ ਦੀ ਰਾਤ ਤੇ ਆਹ ਸ਼ਹਿਰ ਜਿਹੜਾ ਹੈਗਾ ਵਾਸਕੋ ਇਹ ਆਪਾਂ ਦੇਖ ਲਾਂਗੇ ਹਨਾ ਤੇ ਇੱਥੇ ਵੀ ਕੋਈ ਖਾਸ ਨਹੀਂ ਹੈਗਾ ਦੇਖਣ ਵਾਲਾ ਬਸ ਇੱਕ ਦੋ ਚਾਰ ਬੀਚਾਂ ਸੀਗੀਆਂ ਦੇਖਣ ਵਾਲੀਆਂ ਠੀਕ ਠਾਕ ਜਿਆ ਕੰਮ ਸੀਗਾ ਜਿਹੜੇ ਹਿਸਾਬ ਨਾਲ ਸ਼ਹਿਰ ਦਾ ਨਾਮ ਆ ਉਸ ਹਿਸਾਬ ਨਾਲ ਇੱਥੇ ਕੋਈ ਗੱਲਬਾਤ ਹੈ ਨਹੀਂਗੀ ਵੀ ਦੇਖਣ ਦਿਖਾਉਣ ਵਾਲੀ ਤੇ ਆਪਾਂ ਇਹ ਲਗਭਗ 20-25 ਕਿਲੋਮੀਟਰ ਜਿਹੜਾ ਸਾਈਡ ਤੋਂ ਆਏ ਸੀ ਇੱਕ ਪਾਸੇ ਨੂੰ ਆਏ ਸੀਗੇ ਤੇ ਹੁਣ ਆਪਾਂ ਭਾਈ ਪੰਜੀ ਨੂੰ ਫੇਰ ਵਾਪਸ ਮੁੜ ਕੇ ਉਹੀ ਰਾਹ ਤੇ ਫੇਰ ਜਾਣੇ ਆਂਗੇ ਲਗਭਗ ਆਪਾਂ ਨੂੰ 35-40 ਕਿਲੋਮੀਟਰ ਹੁਣ ਫੇਰ ਜਾਣਾ ਪਊਗਾ ਪਹਿਲਾਂ ਕੁਛ ਇੱਥੋਂ ਬਾਜ਼ਾਰ ਚੋਂ ਖਾ ਲਈਏ ਜੀ ਭੁੱਖ ਬਹੁਤ ਲੱਗੀ ਪਈ ਆ ਜੀ ਫੇਰ ਆਪਾਂ ਚੱਲਦੇ ਆਂ ਸ਼ਹਿਰ ਪੰਜੀ ਵੱਲ ਨੂੰ ਇੱਥੇ ਪੰਜਾਬੀ ਰਹਿੰਦੇ ਆ ਜੀ ਇਹ ਸ਼ਹਿਰ ਦੇ ਵਿੱਚ ਲਗਭਗ 20 ਤੋਂ 25 ਘਰ ਹੈਗੇ ਆ ਤੇ ਬਾਕੀ ਆਪਣੇ ਆਰਮੀ ਅਫਸਰ ਜੀ ਜਿਹੜੇ ਨੇਵੀ ਦੇ ਵਿੱਚ ਆ ਗਏ ਉਹ ਬਹੁਤ ਸਾਰੇ ਭਾਈ ਇੱਥੇ ਇਸ ਜਗ੍ਹਾ ਤੇ ਹੈਗੇ ਆਗੇ ਇੱਕ ਵਾਸਤੇ ਇੱਥੇ ਵੱਡਾ ਬੰਦਰਗਾਹ ਜੀ ਉੱਥੇ ਸਮੁੰਦਰੀ ਜਹਾਜ਼ ਦੇਖਣ ਨੂੰ ਮਿਲਦੇ ਆਗੇ ਤੇ ਦੋ ਚਾਰ ਬੀਚਾਂ ਆ ਹੋਰ ਕੋਈ ਗੱਲਬਾਤ ਨਹੀਂ ਹੈਗੀ ਚਾਹ ਕੇ ਮੈਂ ਮੁੰਡਿਓ ਵਧੀਆ ਚਾਹ ਹੈ ਨਾ ਘੈਂਟਾ ਪੂਰੀ ਵਧੀਆ ਚਾਹ ਮਿਲਿਆ ਜਿੰਨੀ ਪੈਰੀ ਆਏ ਸੀਗੇ ਜਿੰਨੀ ਪੈਰੀ ਵਾਪਸ ਮੁੜ ਚੱਲੇ ਆਗੇ ਲਗਭਗ ਆਪਾਂ ਅੱਧਾ ਘੰਟਾ ਵੀ ਇੱਥੇ ਖੜੇ ਨਹੀਂ ਹੈਗੇ ਸ਼ਹਿਰ ਦੇ ਵਿੱਚ 15 ਤੋਂ 20 ਕਿਲੋਮੀਟਰ ਜਿਹੜਾ ਸਿੱਧੀ ਸੜਕ ਜਾਂਦੀ ਸੀਗੀ ਨਾ ਉਹਦੇ ਤੋਂ ਇੱਕ ਪਾਸੇ ਨੂੰ ਆਏ ਸੀਗੇ ਤੇ ਹੁਣ ਫੇਰ ਉਹੀ ਰਾਹ ਤੇ ਵਾਪਸ ਜਾਈ ਜਾਨੇ ਹਾਂਗੇ ਬੜਾ ਕਹਿੰਦੇ ਸੀ ਭਾਈ ਗੋਆ ਦਾ ਇਹ ਬਹੁਤ ਮਸ਼ਹੂਰ ਸ਼ਹਿਰ ਆਗਾ ਪਰ ਕੱਲਾ ਨਾਮ ਹੀ ਮਸ਼ਹੂਰ ਆਗਾ ਤੇ ਹੁਣ ਆਪਾਂ ਚੱਲਿਆਂ ਜੀ ਫੇਰ ਵਾਪਸ ਇਹ ਨੂੰ ਚਲੋ ਜੋ ਵੀ ਹੁੰਦਾ ਠੀਕ ਹੁੰਦਾ ਜੀ ਬਾਬਾ ਬਲੀ ਕਰੇ ਪਹੁੰਚਦੇ ਹਾਂ ਹੁਣ ਪਰ ਪੰਜੀ ਉਹ ਆ ਗਈ ਭਾਈ ਸਾਹਮਣੇ ਉਹ ਸੜਕ ਜਿੱਥੋਂ ਆਪਾਂ ਮੁੜ ਕੇ ਇਧਰ ਨੂੰ ਗਏ ਸੀਗੇ ਵਾਸਕੋ ਵੱਲ ਨੂੰ ਤੇ ਪੰਜੀ ਇੱਥੋਂ ਹੈਗਾਗਾ 21 ਕਿਲੋਮੀਟਰ ਹੋਰ ਜਾਣਾ ਹੈ ਜਾ 21 ਕਿਲੋਮੀਟਰ ਹੋਰ ਜਾਣਾ ਹਜੇ ਆਪਾਂ ਅੱਜ ਕੁਝ ਹੋਰ ਤਾਂ ਦੇਖਣ ਨੂੰ ਨਹੀਂ ਮਿਲਿਆ ਜੀ ਰਾਹਾਂ ਜੀ ਟੱਕੇ ਖਾਦੇ ਆਗੇ ਆ ਇੱਕ ਪੁਲ ਆ ਗਿਆ ਭਾਈ ਇਹ ਹੀ ਸੋਹਣਾ ਲੱਗ ਜਾਂਦਾਗਾ ਸੋਹਣਾ ਵੀ ਆ ਬਾਕੀ ਸੋਹਣਾਗਾ ਨਵੇਂ ਬਣਾਇਆ ਲੱਗਦਾ ਜੀ ਇਹ ਜਿੱਦਾਂ ਆਪਣੇ ਬਾਹਰਲੇ ਮੁਲਕਾਂ ਦੇ ਵਿੱਚ ਕੁਲ ਆ ਗਏ ਉਹ ਸਲੋਟ ਬਣਾਇਆ ਹੋਇਆ ਇੱਕ ਇਹਦੇ ਨਾਲ ਦਾ ਪਹਿਲਾਂ ਆਪਾਂ ਕਲਕੱਤੇ ਦੇਖਿਆ ਸੀਗਾ ਜੀ ਕਲਕੱਤੇ ਵੀ ਇੱਕ ਆ ਹੈਗਾ ਉਹਦਾ ਨਾਮ ਪਤਾ ਨਹੀਂ ਕੀ ਸੀਗਾ ਇਹਦਾ ਵੀ ਹਜੇ ਕੋਈ ਨਾਮ ਨਹੀਂ ਰੱਖਿਆ ਕੰਮ ਚੱਲੀ ਜਾਂਦਾ ਹਜੇ ਹਰ ਦੇਖ ਸੱਤ ਦਾ ਸਮਾਂ ਹੋਇਆ ਜੀ ਤੇ ਆਪਾਂ ਪਹੁੰਚ ਗਏ ਆ ਪੰਜੀ ਸ਼ਹਿਰ ਦੇ ਵਿੱਚ ਇਧਰਲੇ ਪਾਸੇ ਭਾਈ ਸਾਹਮਣੇ ਗੁਰਦੁਆਰਾ ਸਾਹਿਬ ਸ਼ਹਿਰ ਦੇ ਵਿੱਚ ਤੇ ਆਉਣਾ ਤਾਂ ਆਪਾਂ ਇਧਰ ਨੂੰ ਹੀ ਸੀਗਾ ਜੀ ਰੂਟ ਤਾਂ ਆਪਣਾ ਇਧਰ ਨਾਲ ਹੀ ਬਣਦਾ ਸੀਗਾ ਇਹ ਤੇ ਆਪਾਂ ਨੂੰ ਇਦਾਂ ਸੀਗਾ ਜੀ ਜਿਹੜਾ ਉਹ ਵਾਸਕੋ ਵਾਲਾ ਸ਼ਹਿਰ ਸੀਗਾ ਨਾ ਵਾਸਕੋ ਵੀ ਉਹ ਚੱਲ ਦੇਖ ਲਾਂਗੇ ਚਲੋ ਨਹੀਂ ਦੇਖਿਆ ਗਿਆ ਜੀ ਉੱਚ ਕੁਝ ਹੈ ਨਹੀਂ ਸੀਗਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਵਾ ਬੇਤਿਮ ਗੋਆ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲਵਾਦੀ ਹੈ ਭਾਈ ਅੱਜ ਤਾਂ ਭਾਈ ਆਪਾਂ ਵੀਡੀਓ ਦੇ ਵਿੱਚ ਕੁਝ ਖਾਸ ਦਿਖਾਇਆ ਨਹੀਂ ਹੈਗਾ ਕਿਉਂਕਿ ਆਪਾਂ ਸਫਰੀ ਕਰਕੇ ਆਏ ਆ ਉਧਰੋਂ ਬਸ ਇੱਧਰ ਨੂੰ ਹੀ ਆਏ ਆ ਤੇ ਆ ਜਿੱਥੇ ਆਏ ਆਗੇ ਇਹ ਰਾਜਧਾਨੀ ਆ ਗੋਆ ਦੀ ਤੇ ਜਮਾਂ ਸਿਰੇ ਵਾਲਾ ਸ਼ਹਿਰ ਹੈਗਾ ਉਹ ਜਿਹੜਾ ਕਸੀਨੋ ਚੱਲਦਾ ਹੈਗਾ ਹਨਾ ਜਹਾਜ਼ਾਂ ਦੇ ਵਿੱਚ ਜੁਆ ਵਾ ਇੱਥੇ ਹੁੰਦਾਗਾ ਸਾਰਾ ਕੁਝ ਤੇ ਹੋਰ ਵੀ ਇੱਥੇ ਬੜਾ ਕੁਝ ਭਾਈ ਦੇਖਣ ਵਾਲਾਗਾ ਤੇ ਕੱਲ ਨੂੰ ਆਪਾਂ ਕਿਤੇ ਨਹੀਂ ਜਾਂਦੇ ਆਹੀ ਸ਼ਹਿਰ ਟਿਕਾਣਾ ਘੁੰਮਾਂਗੇ ਠੀਕ ਹੈ ਜੀ ਤੇ ਇੱਕ ਭਾਈ ਆਹਾ ਬੱਚੇ ਦਾ ਜਨਮ ਦੇਣਾ ਨਾਮ ਹੈਗਾ ਗੁਰਫਤੇ ਸਿੰਘ ਤੇ ਗੁਰੂ ਅਰਜਨ ਦੇਵ ਨਗਰ ਚ ਰਹਿੰਦੇ ਆ ਜਲੰਧਰ ਰਹਿੰਦੇ ਆ ਜੀ ਬਹੁਤ ਹੀ ਪਿਆਰਾ ਬੱਚਾ ਜਨਮ ਦਿਨ ਦੀਆਂ ਭਾਈ ਬਹੁਤ ਬਹੁਤ ਵਧਾਈਆਂ ਬੱਚੇ ਨੂੰ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਕਹਾ ਅੰਕਲ ਜੀ ਤੇ ਆਂਟੀ ਜੀ ਆ ਦਿੱਲੀ ਤੋਂ ਆ ਪਈ ਇਹੇ ਇਹਨਾਂ ਦੀ ਵਿਆਹ ਦੀ ਵਰੇ ਗੰਡਾ ਜੀ ਐਦਾਂ ਹੀ ਪਈ ਇਹਨਾਂ ਦਾ ਪਰਿਵਾਰ ਜਿਹੜਾ ਹੱਸਦਾ ਵਸਦਾ ਵਧੀਆ ਰਹੇ ਜੀ ਤੇ ਐਨੇ ਨਾਲ ਵੀਡੀਓ ਸਮਾਪਤੀ ਵੱਲ ਵੱਧੀਆਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਨੇ ਹੋ ਲਾਈਕ ਕਰਦੇ ਹੋ ਤੇ ਕਮੈਂਟ ਕਰਦੇ ਸਾਸਰੀ ਘਰ ਪਾਈ